ਅਸਲ 'ਚ ਮਨੁੱਖ ਦੀ ਜ਼ਿੰਦਗੀ ਦਾ ਮੇਨ ਮਕਸਦ, ਮੇਨ ਨਿਸ਼ਾਨਾ ਪ੍ਰਭੂ ਦੇ ਮਿਲਾਪ ਦਾ ਹੈ। ਔਰ ਮਨੁੱਖ ਦੇ ਅੰਦਰ ਮਿਲਾਪ ਦੀ ਤੜਫ ਵੀ ਹੈ। ਐਸਾ ਨਹੀਂ ਹੈ ਕਿ ਤੜਫ ਨਹੀਂ ਹੈ, ਸੋਚਦੇ ਵੀ ਹਾਂ ਅਸੀਂ। ਪਰ ਮਿਲਾਪ ਕਿਵੇਂ ਹੋਣਾ ਹੈ, ਮਿਲੀਏ ਕਿਵੇਂ, ਇਹ ਗੱਲ ਸ਼ਾਇਦ ਸਾਨੂੰ ਅਜੇ ਪੂਰੀ ਤਰ੍ਹਾਂ ਸਮਝ ਨਹੀਂ ਆਈ। ਮਿਲਾਪ ਦੀ ਜਿਹੜੀ ਤੜਫ ਹੈ, ਉਹਦੀ ਪੂਰਤੀ ਦੇ ਲਈ ਅਸੀਂ ਕਈ ਵਾਰੀ ਬਹੁਤ ਗਲਤ ਢੰਗਾਂ ਦਾ ਇਸਤੇਮਾਲ ਕਰਦੇ ਹਾਂ। ਕਦੀ ਮਾਇਆ ਦਾ ਲੜ ਫੜ ਕੇ ਬਹੁਤ ਦੂਰ ਗੁਨਾਹਾਂ ਦੀ ਦੁਨੀਆ ਵਿੱਚ ਜਾ ਪਹੁੰਚਦੇ ਹਾਂ ਤੇ ਕਦੇ ਵਿਕਾਰਾਂ ਦਾ ਪੱਲਾ ਫੜ ਕੇ ਅਸੀਂ ਇਸ ਮਿਲਾਪ ਦੀ ਖਾਹਿਸ਼ ਨੂੰ ਪੂਰਾ ਕਰਨਾ ਚਾਹੁੰਦੇ ਹਾਂ, ਜਿਹੜਾ ਕਿ ਰਸਤਾ ਹੀ ਗਲਤ ਹੈ, ਸਾਡੀ ਚੋਣ ਹੀ ਗਲਤ ਹੈ। ਜਿੰਨੇ ਸਾਧਨ ਸਾਡੇ ਕੋਲ ਹਨ, ਉਹ ਸਾਧਨ ਅਸੀਂ ਇਸਤੇਮਾਲ ਕਰਕੇ ਇਹ ਚਾਹੁੰਦੇ ਤਾਂ ਹਾਂ ਮਿਲ ਲਈਏ, ਪਰ ਪੂਰਤੀ ਹੁੰਦੀ ਨਹੀਂ। ਜਿਹੜੇ ਸਾਧਨ ਅਸੀਂ ਵਰਤਦੇ ਹਾਂ, ਇਹਨਾਂ ਦੇ ਇਸਤੇਮਾਲ ਕਰਨ ਨਾਲ ਸਾਰੀ ਜ਼ਿੰਦਗੀ ਮਨੁੱਖ ਤ੍ਰਿਸ਼ਨਾ ਦੀ ਇੱਕ ਭੱਠੀ ਦੇ ਵਿੱਚ ਭੁੱਜਦਾ ਰਹਿੰਦਾ ਹੈ, ਸਾਰੀ ਜ਼ਿੰਦਗੀ। ਸਾਧਨ ਬਹੁਤ ਹਨ, ਪਰ ਤ੍ਰਿਸ਼ਨਾ ਨਹੀਂ ਮੁੱਕਦੀ, ਉਹਦੀ ਭੱਠੀ 'ਚ ਭੁੱਜਦਾ ਹੀ ਰਹਿੰਦਾ। ਇਹ ਤ੍ਰਿਸ਼ਨਾ ਹੀ ਇੱਕ ਐਸਾ ਵੱਡਾ ਰੋਗ ਬਣ ਜਾਂਦਾ ਹੈ ਕਿ ਜਿਹੜਾ ਰੋਗ ਹੋਵੇ, ਫਿਰ ਰੋਗ ਦਾ ਤੇ ਸੋਗ ਦਾ ਆਪਸ ਵਿੱਚ ਸੰਬੰਧ ਬੜਾ ਗਹਿਰਾ ਹੁੰਦਾ। ਰੋਗ ਦੇ ਵਿੱਚੋਂ ਸੁੱਖ ਨਹੀਂ ਮਿਲਦਾ, ਰੋਗ ਦੇ ਵਿੱਚੋਂ ਦੁੱਖ ਮਿਲਦਾ ਹੈ। ਰੋਗ ਕੋਈ ਹੋਵੇ, ਉਹ ਰੋਗ ਅੰਦਰ ਦਾ ਹੋਵੇ, ਰੋਗ ਬਾਹਰ ਦਾ ਹੋਵੇ, ਸਰੀਰ ਦੇ ਰੋਗ ਵੀ ਕਦੀ ਸੁੱਖ ਨਹੀਂ ਦਿੰਦੇ, ਸਰੀਰ ਦੇ ਰੋਗ ਵੀ ਦੁੱਖ ਦਿੰਦੇ ਨੇ। ਤੇ ਅੰਦਰ ਦੇ ਰੋਗ ਉਹ ਤਾਂ ਮਨੁੱਖ ਨੂੰ ਬਿਲਕੁਲ ਹੀ ਜੜ੍ਹਾਂ ਤੋਂ ਹੀ ਵਿਗਾੜ ਦਿੰਦੇ ਨੇ। ਉਹਨੂੰ ਕਹਿੰਦੇ ਡਿਪਰੈਸ਼ਨ ਹੋ ਗਿਆ, ਇਹ ਜੀ ਹੁਣ ਬਹੁਤ ਜ਼ਿਆਦਾ ਸੋਚਾਂ ਵਿੱਚ ਚਲਾ ਗਿਆ, ਇਹਦੇ ਬ੍ਰੇਨ ਕੰਮ ਨਹੀਂ ਕਰਦਾ, ਇਹਦਾ ਦਿਮਾਗ ਕੰਮ ਨਹੀਂ ਕਰਦਾ, ਕਿਉਂ ਅੰਦਰ ਦਾ ਰੋਗ ਸੀ। ਜਿਹੜਾ ਬੰਦਾ ਹੈ, ਇਨਸਾਨ ਜਿਹੜਾ ਹੈ, ਇਹ ਸਹੂਲਤਾਂ ਕਰਕੇ ਦੁਖੀ ਨਹੀਂ ਹੈ। ਦੁੱਖ ਦਾ ਕਾਰਨ ਅੰਦਰੋਂ ਰੋਗੀ ਹੋਣਾ ਹੁੰਦਾ ਹੈ। ਜਦੋਂ ਮਨੁੱਖ ਅੰਦਰੋਂ ਰੋਗੀ ਹੋ ਜਾਂਦਾ ਹੈ, ਉਦੋਂ ਦੁਖੀ ਹੁੰਦਾ ਹੈ। ਜੋ ਕੁਝ ਇਹਦੇ ਕੋਲ ਹੈ, ਉਹਦਾ ਵੀ ਉਹ ਸੁੱਖ ਮਨ ਨਹੀਂ ਦਿੰਦਾ, ਸਗੋਂ ਜੋ ਕੁਝ ਕੋਲ ਹੈ ਉਹਦੇ ਵਿੱਚੋਂ ਵੀ ਇਹਨੂੰ ਕਈ ਵਾਰੀ ਹੋਰ ਦੁੱਖ ਹੀ ਪੈਦਾ ਨਜ਼ਰ ਆਉਂਦੇ ਨੇ।
ਤੋ ਕਹਿਣ ਦਾ ਭਾਵ ਇਹ ਹੈ ਕਿ ਮਨੁੱਖ ਮਿਲਾਪ ਦੀ ਗੱਲ ਤਾਂ ਸੋਚਦਾ ਤਾਂ ਹੈ, ਪਰ ਮਿਲਾਪ ਦੇ ਰਸਤੇ ਤੇ ਚੱਲਣਾ ਇਹਨੂੰ ਸਮਝ ਨਹੀਂ ਆਇਆ। ਉਹ ਦੁਨੀਆ ਦੇ ਸਾਧਨਾਂ ਚੋਂ, ਦੁਨੀਆ ਦੇ ਪਦਾਰਥਾਂ ਵਿੱਚੋਂ, ਦੁਨੀਆ ਦੀਆਂ ਚੀਜ਼ਾਂ ਚੋਂ ਹੋਰ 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 ਕਰਕੇ ਹੀ ਮਿਲਾਪ ਤੇ ਪਹੁੰਚਣਾ ਚਾਹੁੰਦਾ ਹੈ। ਜੇ ਅਸੀਂ ਵੇਖਦੇ ਹਾਂ, ਆਮ ਦੁਨੀਆ ਨੂੰ ਵੀ ਵੇਖਦੇ ਹਾਂ, ਸਾਰੀ ਦੁਨੀਆ ਤੋਂ ਵੱਧ ਸਾਧਨ ਮਨੁੱਖ ਦੇ ਕੋਲ ਹਨ, ਸਹੂਲਤਾਂ ਮਨੁੱਖ ਕੋਲ ਹੈ, ਘਰ ਮਨੁੱਖ ਕੋਲ ਹੈ, ਖਾਣਾ ਤਰ੍ਹਾਂ ਤਰ੍ਹਾਂ ਦਾ ਭਾਂਤ ਭਾਂਤ ਦਾ ਖਾਣਾ ਮਨੁੱਖ ਕੋਲ ਹੈ, ਪਹਿਨਣ ਲਈ ਕੱਪੜੇ ਵੱਖਰੇ ਵੱਖਰੇ ਇਹਦੇ ਕੋਲ ਹਨ, ਸੌਣ ਲਈ ਆਉਣ ਜਾਣ ਲਈ ਸਾਧਨ ਇਹਦੇ ਕੋਲ ਹਨ, ਚੰਗੀਆਂ ਸਵਾਰੀਆਂ ਇਹਦੇ ਕੋਲ ਨੇ, ਮਨੋਰੰਜਨ ਦੇ ਸਾਧਨ ਇਹਦੇ ਪਾਸ ਨੇ। ਤੇ ਮਨੁੱਖ ਦਾ ਚੁਗਿਰਦਾ ਆਸ-ਪਾਸ ਤਾਂ ਸਾਰਾ ਫਿਰ ਸੁੱਖਾਂ ਨਾਲ ਭਰਿਆ ਹੋਣਾ ਚਾਹੀਦਾ ਸੀ, ਪਰ ਸਭ ਤੋਂ ਜ਼ਿਆਦਾ ਦੁਖੀ ਮਨੁੱਖ ਹੈ। ਮਾਫ ਕਰਨਾ, ਇੰਨੇ ਸਾਧਨ ਹੁੰਦਿਆਂ ਹੋਇਆਂ ਵੀ ਸਭ ਤੋਂ ਜ਼ਿਆਦਾ ਦੁਖੀ ਮਨੁੱਖ ਹੈ, ਅੱਤ ਦਾ ਪਰੇਸ਼ਾਨ ਹੈ। ਜਿਹਦੇ ਅੰਦਰ ਕਦੀ ਫੋਲ ਕੇ ਦੇਖ ਲਓ, ਉਹ ਦੁੱਖਾਂ ਨਾਲ ਹੀ ਭਰਿਆ ਹੋਇਆ। ਕਿਸ ਪੈ ਖੋਲੂੰ ਗੰਠੜੀ ਦੁੱਖੀ ਭਰ ਆਇਆ। ਕਦੀ ਖੁੱਲ੍ਹਾ ਨਾ ਗੰਠੜੀ ਖੋਲ੍ਹ ਕੇ ਤਾਂ ਦੇਖੋ ਦੁੱਖ ਦੀ। ਸਿਰ ਤੇ ਚੁੱਕੀ ਹੋਈ ਪੰਡ ਜਿਹੜੀ ਦੁੱਖਾਂ ਦੀ, ਉਹਨੂੰ ਖੋਲ੍ਹੋ ਤਾਂ ਸਹੀ, ਕਦੀ ਆਪਣੀ ਖੋਲ੍ਹੋ ਤੇ ਜਿਹਦੇ ਅੱਗੇ ਤੁਸੀਂ ਖੋਲ੍ਹਦੇ ਹੋ, ਤੁਹਾਡੇ ਅੱਗੇ ਤਿੰਨ ਗੱਠਾਂ ਅੱਗੇ ਖੋਲ੍ਹ ਕੇ ਰੱਖ ਦਿੰਦਾ ਹੈ। ਇੱਕ ਦੁੱਖ ਦੀ ਗੱਲ ਕਰਕੇ ਦੇਖੋ, ਤੁਹਾਨੂੰ ਜ਼ਿੰਦਗੀ ਦੇ 50 ਦੁੱਖ ਉਹਨੇ ਅੱਗੇ ਸੁਣਾ ਦੇਣੇ ਨੇ। ਮਨੁੱਖ ਦੀ ਜ਼ਿੰਦਗੀ ਦੀ ਕਹਾਣੀ ਇਹੋ ਜਿਹੀ ਹੈ। ਗੱਲ ਸਿਰਫ ਸਮਝਣ ਦੀ ਇਹ ਹੈ ਕਿ ਮਨੁੱਖ ਅਸਲ ਵਿੱਚ ਬਾਹਰੋਂ ਦੁਖੀ ਨਹੀਂ ਹੈ, ਮਨੁੱਖ ਅਸਲ ਵਿੱਚ ਅੰਦਰੋਂ ਦੁਖੀ ਹੈ, ਜਿਹੜੀ ਗੱਲ ਅਸੀਂ ਸਮਝਦੇ ਨਹੀਂ ਜਾਂ ਸਾਡੀ ਸਮਝ ਵਿੱਚ ਨਹੀਂ ਆਉਂਦੀ। ਤੇ ਅੰਦਰੋਂ ਦੁਖੀ ਹੋਣ ਤੋਂ ਪਹਿਲਾਂ ਜਿਹੜਾ ਅੰਦਰੋਂ ਦੁਖੀ ਹੈ, ਉਹ ਬਾਹਰੋਂ ਸੁਖੀ ਹੋ ਨਹੀਂ ਸਕਦਾ, ਕਿਉਂਕਿ ਉਹਦੇ ਅੰਦਰ ਹਰ ਵੇਲੇ ਤੜਫੜਾਹਟ ਲੱਗੀ ਰਹਿੰਦੀ ਹੈ। ਤੇ ਜਦੋਂ ਅੰਦਰ ਤੋਂ ਅਸੀਂ ਦੁਖੀ ਹਾਂ, ਫਿਰ ਸਾਡਾ ਮਿਲਾਪ ਨਹੀਂ ਹੋ ਸਕਦਾ। ਜਿਹੜੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਨੂੰ ਗੱਲ ਕੀਤੀ ਹੈ ਨਾ, ਵੀ ਅਸੀਂ ਇਹ ਦੁਖੀ ਕਾਹਦੇ ਵਿੱਚ ਹਾਂ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤ੍ਰਿਸ਼ਨਾ, ਅਗਿਆਨਤਾ, ਇਹਦੇ ਨਾਲ ਅਸੀਂ ਦੁਖੀ ਹਾਂ, ਕਿਉਂਕਿ ਅੰਦਰ ਹਨੇਰਾ ਹੈ। ਇਸੇ ਗੱਲ ਨੂੰ ਸਤਿਗੁਰੂ ਕਹਿਣ ਲੱਗੇ, ਤਮ ਸੰਸਾਰ ਚਰਨ ਲਗ ਤਰੀਐ। ਵੀ ਤਮ ਤਾਂ ਹੈ ਸੰਸਾਰ ਦੇ ਵਿੱਚ, ਇਹ 'ਚ ਤਾਂ ਕੋਈ ਸ਼ੱਕ ਨਹੀਂ, ਪਰ ਰਸਤਾ ਵੀ ਹੈ ਨਾ। ਇਸ ਤਮ ਵਿੱਚੋਂ ਨਿਕਲਣ ਦਾ ਇੱਕ ਰਸਤਾ ਵੀ ਤਾਂ ਗੁਰੂ ਸਾਹਿਬ ਨੇ ਦੱਸਿਆ। ਅਸੀਂ ਉਸ ਰਸਤੇ ਤੇ ਜਿਹੜਾ ਸੀ ਚਰਨ ਲਗ ਤਰੀਏ, ਇਹ ਰਸਤਾ ਨਹੀਂ ਫੜਿਆ। ਦੁਨੀਆ ਫੜਦੀ ਨਹੀਂ ਇਸ ਰਸਤੇ ਨੂੰ, ਅਸੀਂ ਵੀ ਉਹਦੇ ਵਿੱਚ ਹੀ ਸ਼ਾਮਲ ਹਾਂ। ਭਾਈ ਨੰਦ ਲਾਲ ਸਿੰਘ ਜੀ ਨੇ ਬੜੇ ਖੂਬਸੂਰਤ ਇੱਕ ਬਚਨ ਕੀਤਾ, ਉਹਨਾਂ ਦੀ ਗਜ਼ਲ ਹੈ 41 ਨੰਬਰ ਗਜ਼ਲ, ਉਹਦੇ ਚ ਇੱਕ ਉਹਨਾਂ ਨੇ ਗੱਲ ਬੜੀ ਲਿਖੀ। ਕਹਿਣ ਲੱਗੇ, ਇਹ ਹੇ ਨੰਦ ਲਾਲ, ਤੂੰ ਆਪਣੇ ਹੱਥ ਤ੍ਰਿਸ਼ਨਾ ਵਾਲੇ ਪਾਸਿਓਂ ਛੋਟੇ ਕਰ ਲੈ, ਭਾਵ ਤ੍ਰਿਸ਼ਨਾ ਨੂੰ ਤਿਆਗ ਦੇ, ਤੇ ਤੈਨੂੰ ਆਪਣੇ ਆਪ ਹੀ ਪ੍ਰਭੂ ਦੇ ਪ੍ਰਤੱਖ ਦਰਸ਼ਨ ਅੰਦਰ ਹੋ ਜਾਣਗੇ।
ਬੜੇ ਕਮਾਲ ਦੇ ਬੋਲ ਉਹਨਾਂ ਨੇ ਲਿਖੇ। ਕਹਿੰਦੇ, ਤੇਰੇ ਅੰਦਰ ਆਪਣੇ ਆਪ ਹੀ ਪਰਮਾਤਮਾ ਦੇ ਦਰਸ਼ਨ ਹੋ ਜਾਣਗੇ, ਤੂੰ ਇੱਕ ਵਾਰੀ ਆਪਣਾ ਹੱਥ ਖਿੱਚ ਕੇ ਦੇਖ। ਬਸ ਇੱਕ ਹੱਥ ਹੀ ਖਿੱਚਣਾ ਤਾਂ ਆਉਂਦਾ ਨਹੀਂ ਸਾਨੂੰ। ਜਦੋਂ ਅਸੀਂ ਹੱਥ ਖਿੱਚਣ ਦੀ ਗੱਲ ਕਰਦੇ ਹਾਂ, ਉਦੋਂ ਅਸੀਂ ਹੋਰ ਹੋਰ ਗੱਲਾਂ ਵੀ ਕਰਦੇ ਹਾਂ। ਸੱਚ ਇਹ ਹੈ ਕਿ ਬੰਦਾ ਅਸਲ ਵਿੱਚ ਜਿਉਣ ਲਈ ਸਾਧਨ ਤਾਂ ਇਕੱਠੇ ਕਰਦਾ ਹੈ, ਪਰ ਸੁੱਖ ਨਾਲ ਇੱਕ ਦਿਨ ਵੀ ਜਿਉਂ ਕੇ ਨਹੀਂ ਦੇਖਦਾ, ਜਿਹੜੇ ਸਾਧਨਾਂ ਦੀ ਗੱਲ ਅਸੀਂ ਕਰਦੇ ਹਾਂ, ਕਿਉਂਕਿ ਇਹ ਸਾਰੇ ਦੇ ਸਾਰੇ ਜਿੰਨੇ ਸਾਧਨ ਹਨ, ਇਹ ਇੱਥੇ ਹੀ ਰਹਿ ਜਾਣੇ ਹਨ। ਮਨ ਕੀ ਮਨ ਹੀ ਮਾਹਿ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਗਹੀ। ਇਹ ਤਾਂ ਇੱਥੇ ਹੀ ਰਹਿ ਜਾਂਦੇ ਨੇ। ਮਨ ਦੀਆਂ ਗੱਲਾਂ ਤਾਂ ਮਨ 'ਚ ਹੀ ਰਹਿ ਜਾਣੀਆਂ ਨੇ। ਤੇ ਇਹ ਜਿਹੜੀਆਂ ਚੀਜ਼ਾਂ ਜਿਹਦੀਆਂ ਦੀ ਅਸੀਂ ਗੱਲ ਕੀਤੀ ਹੈ ਵੀਰ ਨਛੱਤਰ ਸਿੰਘ ਜੀ ਨੇ, ਇਹਨਾਂ ਦਾ ਜਿਹੜਾ ਇਹਨਾਂ ਦੀ ਤ੍ਰਿਸ਼ਨਾ ਹੈ, ਇਹ ਕੇਵਲ ਰੱਬ ਦੇ ਨਾਮ ਨਾਲ ਹੀ ਬੁਝ ਸਕਦੀ ਹੈ, ਹੋਰ ਕੋਈ ਰਸਤਾ ਨਹੀਂ ਹੈ। ਉਹ ਵਾਹਿਗੁਰੂ ਦੀ ਜਾਤ। ਤੇ ਇਹਦਾ ਰਸਤਾ ਵੀ ਸਤਿਗੁਰੂ ਆਪ ਹੀ ਦੱਸਦੇ ਨੇ, ਤੇ ਸਤਿਗੁਰੂ ਦੇ ਰਸਤੇ ਤੇ ਚੱਲ ਕੇ ਅਸੀਂ ਮਿਲਾਪ ਵਾਲੇ ਪਾਸੇ ਜਿਹੜੇ ਆ ਉਹ ਤੁਰ ਸਕਦੇ ਹਾਂ। ਬੜੀ ਸਪਸ਼ਟ ਗੱਲ ਹੈ ਕਿ ਅਸੀਂ ਜਦ ਤੱਕ ਅੰਦਰ ਦੇ ਇਸ ਨੂੰ ਨਹੀਂ ਪਛਾਣਦੇ, ਇਹ ਉਨੀ ਦੇਰ ਤੱਕ ਸਾਡਾ ਮਿਲਾਪ ਵਾਲਾ ਇਸ ਪਾਸੇ ਨਹੀਂ ਚੱਲੇਗਾ, ਭਾਵੇਂ ਮਿਲਾਪ ਦੀ ਤੜਪ ਸਾਡੇ ਅੰਦਰ ਹੀ ਹੈ। ਆਓ ਆਪਣੇ ਅੰਦਰ ਨੂੰ ਪਛਾਣੀਏ, ਅੰਦਰ ਵਿੱਚ ਝਾਤ ਮਾਰੀਏ ਤੇ ਦੇਖੀਏ ਕਿ ਸੱਚਮੁੱਚ ਅਸੀਂ ਵੀ ਇਹ ਅਗਿਆਨਤਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਨਾਲ ਰੱਖ ਕੇ ਉਹਨੂੰ ਮਿਲਣਾ ਚਾਹੁੰਦੇ ਹਾਂ। ਪਿਆਰਿਓ, ਇਹਦਾ ਤਾਂ ਤਿਆਗ ਕਰਨਾ ਹੀ ਪਏਗਾ। ਤਿਆਗ ਕਰਾਂਗੇ ਤਾਂ ਮਿਲਾਪ ਹੋਏਗਾ। ਗੁਰੂ ਕਿਰਪਾ ਕਰੇ, ਅਸੀਂ ਵੀ ਮਿਲਾਪ ਤੱਕ ਪਹੁੰਚ ਜਾਈਏ।